ਲੜਕੀ ਕਿ ਉਸ ਸਮੇਂ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ ਜਦਿੱਥੇ ਗੱਡੀ ਵਿੱਚੋਂ ਜਾ ਰਹੀਆਂ ਮਾਵਾ ਧੀਆਂ ਦੀ ਗੱਡੀ ਇੱਕ ਦਰਖਤ ਨਾਲ ਝਟਕ ਰਾਈ ਜਿਸ ਤੋਂ ਬਾਅਦ ਗੱਡੀ ਨੂੰ ਅੱਗ ਲੱਗ ਗਈ ਅਤੇ ਗੱਡੀ ਵਿੱਚ ਮੌਜੂਦ ਮਾਵਾ ਧੀਆਂ ਗੱਡੀ ਦੇ ਨਾਲ ਹੀ ਅੱਗ ਵਿੱਚ ਬੁਰੀ ਤਰ੍ਹਾਂ ਨਾਲ ਸੜ ਗਈਆਂ ਜਾਣਕਾਰੀ ਅਨੁਸਾਰ ਗੱਡੀ ਸਵਾਰ ਲੜਕੀ ਪੰਜਾਬ ਪੁਲਿਸ ਦੀ ਮੁਲਾਜ਼ਮ ਸੀ ਅਤੇ ਆਪਣੀ ਮਾਂ ਨਾਲ ਗੱਡੀ ਵਿੱਚ ਜਾ ਰਹੀ ਸੀ ਤੁਸੀਂ ਇਸ ਤਸਵੀਰ ਵਿੱਚ ਵੇਖ ਸਕਦੇ ਹੋ ਕਿ Swift ਕਾਰ ਕਿੰਨੀ ਬੁਰੀ ਤਰ੍ਹਾਂ ਨਾਲ ਸੜ ਚੁੱਕੀ ਹੈ ਅਤੇ ਇਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਹੋਵਿਕਾ ਤੁਹਾਨੂੰ ਸਵੇਰੇ ਅੱਜ ਇਹ ਇਤਲਾਹ ਮਿਲੀ ਸੀਗੀ अर्ਲੀ ਮਾਰਨਿੰਗ ਕਿ ਜਿਹੜੀ ਆਪਣੀ ਕੋਸੂਲਰ ਘਾੜ ਦੇ ਨੇੜੇ ਨਹਿਰ ਹੈਗੀ ਹੈ ਇਹਦੇ ਨੇੜੇ ਇੱਕ Swift ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ ਕੇ ਅਸੀਂ ਮੌਕੇ ਤੇ ਚੈੱਕ ਕੀਤਾ ਜਿਸ ਤੋਂ ਪੱਖ ਦੇਖਿਆ ਕਿ ਅਸੀਂ ਜਿਹੜੀ ਗੱਡੀ ਹੈ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਅਸੀਂ ਤੇ 84 ਨੰਬਰ ਵਗੈਰਾ ਤੋਂ ਜਿਹੜੇ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗਿਆ ਇਹ ਮੌੜਾਂ ਦੀ ਕੁੜੀ ਸੀਗੀ ਹਾਂ ਜੋ ਪ੍ਰਾਈਮਾ ਫੇਸ਼ੀਆ ਸਾਨੂੰ ਪਤਾ ਲੱਗਿਆ ਜੇ ਕਿ ਇਹ ਮੁਲਾਜ਼ਮ ਸੀਗੀ ਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ ਚ ਵਗੈਰਾ ਚ ਭਾਈ ਕੀ ਪਿਸ਼ੌਰ ਜਾ ਰਹੇ ਸੀਗੇ ਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਹੈ ਜਾਣ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਜਿਵੇਂ ਵੀ ਹੋਊਗੀ ਉਪਰੰਦੀ ਕਾਰਵਾਈ ਹੋਊਗੀ ਉਹ ਕਰਾਂਗੇ ਜੀ ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ ਕਿਸ ਤਰ੍ਹਾਂ ਦਾ ਖਲਾਸ ਸੀ ਇਹ ਸ਼ਬ ਜਿਹੜੇ ਸੀ ਕਿਸ ਤਰ੍ਹਾਂ ਤੋਂ ਸੀ ਹੋਏ ਸੀ ਇਹਦੇ ਵਿੱਚ ਕਿੰਨੇ ਵਿਅਕਤੀ ਸੀ ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਤੇ ਇਸ ਚ ਦੋ ਜਣ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਇਹ ਇਸੇ ਕੋ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ ਦੋਨੋਂ ਵੀ ਜਲ ਗਏ ਜੀ ਜਲ ਪੂਰੀ ਤਰ੍ਹਾਂ ਜਿਹੜੀ ਹੈਗੀ ਹੈ ਉਹ ਜਲ ਚੁੱਕੀ ਹੈ ਜੀ ਬਿਲਕੁਲ ਇਸ ਤਰ੍ਹਾਂ ਦੀ ਤੁਹਾਡੇ ਕੋਲੋਂ ਹੁਣ ਜਾਂਚ ਚੱਲ ਰਹੀ ਹੈ ਜੀ ਕੀ ਕੀ ਚੈੱਕ ਕਰ ਰਹੇ ਤੁਸੀਂ ਕਿਹੜੀ ਕਿਹੜੀ ਟੀਮ ਤੁਹਾਡੇ ਨਾਲ ਸਾਡੇ ਜਿੱਦਾਂ ਸੀਆਈਏ ਟੀਮ ਵੱਲੋਂ ਵੀ ਟੀਮਾਂ ਆਈਆਂ ਨੇ ਗਈਆਂ ਜੀ ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ ਹੋਰ ਵੀ ਸਾਡੇ ਫੋਰੈਂਸਿਕ ਟੀਮਾਂ ਆ ਰਹੀਆਂ ਨੇ ਗਈਆਂ ਤੇ ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਆ ਕਿ ਕੋਈ ਫਾਲ ਪਲੇ ਨਾ ਹੋਵੇ ਇਹਦੇ ਚ ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ ਉਸ ਦੇ ਮੁਤਾਬਕ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਜਿਹੜੀ ਅੱਗੇ ਵਧਾਈ ਜਾਏ। ਹਾਂਜੀ ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ ਉਹਨਾਂ ਦੇ ਘਰ ਦੇ ਕਹਿਣਗੇ ਉਹਨਾਂ ਮੁਤਾਬਕ ਪੁਲਿਸ ਚੋਂ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ। ਮਤਭਾਗੀ ਘਟਨਾ ਇਹ ਮੈਨੂੰ ਸਵੇਰੀ 7 7:30 ਕਾਲ ਆਉਂਦੀ ਆ ਵੀ ਕਿੱਡੀ ਨੂੰ ਅੱਗ ਲੱਗੀ ਹੋਈ ਆ। ਇੱਥੇ ਕੋਈ ਲੰਘ ਰਹੇ ਸੀ ਤੇ ਮੈਂ 7 ਮਿੰਟਾਂ ਚ ਮੇਰੇ ਖਿਆਲ ਚ ਇੱਥੇ ਆ ਗਿਆ ਸੀ। ਬਾਅਦ 7 ਮਿੰਟ ਚ ਹੀ ਐਸਐਚਓ ਸ਼ਾਜਲੀ ਵੀ ਇੱਥੇ ਪਹੁੰਚ ਗਿਆ ਸੀ, ਡੀਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਸੀ। ਐਸਐਚਓ ਦਿੜਬਾਲ ਨਾਲ ਵੀ ਗੱਲ ਹੋ ਗਈ ਸੀਗੀ। ਜਦੋਂ ਉਹ ਸੀ ਆਏ ਤੇ ਥੋੜੀ-ਮੋਟੀ ਹੀ ਅੱਗ ਚੱਲ ਰਹੀ ਸੀ ਉਹ ਗੱਡੀ ਦੇ ਵਿੱਚ ਆਈਡੈਂਟੀਫਾਈ ਹੋਇਆ ਵੀ ਇਹ ਮਾਮਾ ਧੀ ਹੈਗੇ ਆ ਮਮਾ ਧੀਆ ਸਰਬਜੀਤ ਕੌਰ ਨਾਮ ਦੀ ਕੁੜੀ ਹੈਗੀ ਆ ਪਰ ਪੁਲਿਸ ਮੁਲਾਜ਼ਮਾ ਮੇਰੇ ਖਿਆਲ ਚ ਜਿੰਨਾ ਕੁ ਮੇਰੀ ਜਾਣਕਾਰੀ ਹੈ ਦੋਨੇ ਮਮਾ ਧੀਆ ਸੀ ਕਿੱਥੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ ਚ ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਵਿੱਚ ਹੀ ਜਿੰਦਾ ਚੜ ਚੰਝਲ ਕੇ ਸੁਆਹ ਹੋ ਗਈਆਂ ਕੀ ਖਾਸ ਇਹਦਾ ਪਤਾ ਲੱਗਿਆ ਜੀ ਕਿੰਨੇ ਕ ਵੇਲੇ ਟਾਈਮਿੰਗ ਦਾ ਕੋਈ ਆਈਡੀਆ ਕੋਈ ਪਤਾ ਲੱਗਾ ਕਿ ਕਿੰਨੇ ਕ ਵੇਲੇ ਇੱਥੋਂ ਜਾ ਰਹੀ ਸੀ ਦੇਖੋ ਜੀ ਜੇ ਆਪਾਂ ਹਸਾਬ ਨਾਲ ਆਈਏ ਆਪਣੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਦਸਵੇਰੇ 3 ਵਜੇ ਚੱਲੇ ਹੋਣਗੇ ਕਿਉਂਕਿ ਗੱਡੀ ਮੱਚਣ ਨੂੰ ਵੀ ਟਾਈਮ ਲੱਗਦਾ ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਵਜੇ ਕਰੋ ਚੱਲੇ ਆ ਇਹ ਬਾਅਦ ਚ ਪਤਾ ਲੱਗੂਗਾ ਵੀ ਕਿੱਦਾਂ ਕੀ ਹੋਉਂਦਾ ਉਹ ਮਦਮਾਗੀ ਕਟਣਾ ਹੋਈ ਹੈਗੀ ਸਾਡੇ ਪਿੰਡ ਦੇ ਮਲਕ ਜਾ ਕੁੜੀ ਸੀ ਬੇਟੀ ਸੀ ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ ਤੇ ਮਾਮਾ ਧੀਆ ਸਵੇਰੇ ਚੱਲੇ ਨੇ ਹੈ ਟਾਈਮ ਦਾ ਪਤਾ ਨਹੀਂ ਵੀ ਕਿੱਦੇ ਵੇ ਚੱਲੇ ਨੇਗੇ ਉਂਕਰ ਤਾਂ ਕਹਿੰਦੇ ਨੇ 6 ਵਜੇ ਚੱਲੇ ਨੇਗੇ ਹਜੇ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਵਜੇ ਹੋਏ ਨੇ ਜਿਵੇਂ ਸਾਡੇ ਕੰਡੀਸ਼ਨ ਲੱਗਦੀ ਗੱਡੀ ਇੰਨੀ ਸਥਿਤੀ ਜਿਵੇਂ ਸਾਡੇ ਚੇਅਰਮੈਨ ਪਹੁੰਚੇ ਘੰਟੇ ਚ ਪਹੁੰਚ ਗਏ ਸੂਰੇ ਠੰਡ ਗੱਡੀ ਠੰਡੀ ਪਈ ਸੀਗੀ ਤੇ ਦੇਖੋ ਹਜੇ ਤਾਂ ਜਾਂਚ ਦਾ ਬੇਸ਼ਕ ਆ ਗਾ ਵੀ ਕਿਵੇਂ ਚੱਲ ਰਿਹਾ ਕੰਮ ਕੀ ਇਹਨਾਂ ਦੀ ਫੈਮਲੀ ਕੀ ਕਰਦੀ ਹੈ ਜੀ ਕਾਰੋਬਾਰ ਕੀ ਕਰਦੀ ਹੈ ਕੰਮ ਲੱਗ ਕੇ ਕਰਦੇ ਨੇ ਕੰਮ ਤਾਂ ਡੈਡੀ ਦਾ ਖੇਤੀ ਕਰਦੇ ਨੇ ਜੀ ਬ੍ਰਦਰ ਪੁਲਿਸ ਦੇ ਵਿੱਚ ਨੇ ਆਪ ਵੀ ਮੁਲਾਜ਼ਮ ਸੀ ਕੁੜੀ ਇਹ ਤੇ ਵਧੀਆ ਫੈਮਲੀ ਜੀ ਇਹ ਕੁੜੀ ਮੈਂ ਬਹੀ ਹਾਂ ਸੀ ਕਨੌਰ ਜੀ ਕਨੌਰ ਵੇ ਹਾਂ ਹਾਂ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ ਇਹਨਾਂ ਇਲਾਕੇ ਦਾ ਹਾਲ ਬ੍ਰਦਰ ਨੇ ਤਾਂ ਹੀ ਦਿਖਾਇਆ ਵੀ ਬ੍ਰਦਰ ਦੇ ਪਿੱਛੇ ਬੈਠੇ ਨੇ ਇਹਨਾਂ ਦੇ ਹੈ ਜੀ ਹੁਣ ਦਾ ਜੀ ਬਹੁਤ ਬੁਰਾ ਹਾਲ ਹੈਗਾ ਬਈ ਜੀ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਹੈ ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ ਘਰੋਂ ਚੱਲੇ ਨੇ ਲਾ ਲੋ ਟਾਈਮ ਦਾ ਹਾਲੇ ਪਤਾ ਨਹੀਂ ਲੱਗਿਆ ਪਰ ਬਹੁਤ ਬੁਰੀ ਤਰ੍ਹਾਂ ਚੁਲਸਕੇ ਮੌਤ ਹੋਈ ਹੈ ਤੇ ਹੁਣ ਟਾਈਮ ਦਾ ਕੁਝ ਪਤਾ ਨਹੀਂ ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ ਕਿਹੜੀ ਕਾਰ ਕਿਹੜੀ ਸੀ ਇਹ ਸਵਿਫਟ ਕਾਰ ਸੀਗੀ ਬਈ ਜੀ ਤੇ ਬਾਕੀ ਤਾਂ ਹੁਣ ਅੱਗੇ ਹਨਾ ਚਾਂਚ ਦਾ ਵਿਸ਼ਾ ਦੇਖਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ ਠੀਕ ਹੈ ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਕਟਿਆ